ਲਓ ਵੀ ਮਿੱਤਰ, ਹੁਣ ਆਪਾਂ ਲੋਡ ਇੱਥੋਂ ਆਪਾਂ ਹੁਣ ਲੰਡਨੋਂ ਤੁਰੇ ਆ ਟਰੱਕ ਲੈ ਕੇ। ਇਹਦੇ ਵਿੱਚ ਆਪਾਂ ਉਹਦਾ ਸਮਾਨ ਲਾ ਦਈਏ ਫਰਿੱਜ 'ਚ ਸਾਰਾ। ਲਓ ਲਓ ਵੀਰੇ, ਹੁਣ ਆਪਾਂ ਆ ਗਏ ਹੈਮਿਲਟਨ। ਇੱਥੋਂ ਆਪਾਂ ਚੱਕਣੀ ਆਹ ਮਸ਼ੀਨ, ਇਹ ਚੱਕ ਕੇ ਫਿਰ ਉਸ ਤੋਂ ਬਾਅਦ ਇੱਕ ਹੈਗਾ ਵੀਰੇ ਹੁਣੀ ਕਹਿੰਦੇ ਆ ਕੰਟੇਨਰ ਚੱਕਣਾ, ਫਿਰ ਉਹ ਚੱਕ ਕੇ ਨਿਕਲਦੇ ਆ ਆਪਾਂ, ਦਿਖਾਉਂਦੇ ਆ ਤੁਹਾਨੂੰ। ਬਈ ਜਿਹੜੀ ਅੱਜ ਮਸ਼ੀਨ ਚੱਕੀ ਆ ਨਾ, ਧਿਆਨ ਕਰਾਤੀ ਨੇ, ਗਰਮੀ ਬਹੁਤ। ਸੰਗਲ ਸੁੰਗਲ ਪਾਏ, ਤੌਰ ਚੱਕੇ ਗਏ। ਜਰਾਬਾਂ ਜਰੂਬਾਂ ਪਾਈਆਂ ਨੇ ਨਾ ਸੇਫਟੀ ਆ, ਗਲਵਜ਼ ਗਲੂਵਜ਼ ਜੇ ਕੀ ਕਰਦਾ ਲਾ ਕੇ ਪਰਾਂ ਮਾਰੀਏ ਯਾਰ, ਭਿੱਜ ਗਏ ਓਏ, ਬੜੀ ਗਰਮੀ ਅੱਜ। ਲਓ ਬਈ, ਮਸ਼ੀਨ ਦੇ ਪਿੱਛੇ ਆਪਣਾ ਵੀਹ ਕੁ ਫੁੱਟ ਥਾਂ ਪਿਆ ਸੀ, ਉਹ 'ਚ ਆਪਾਂ ਕੰਟੇਨਰ ਆ ਗਿਆ, ਕੰਟੇਨਰ ਚੱਕਿਆ ਇੱਥੋਂ ਤੇ ਹੁਣ ਇੱਥੋਂ ਨਿਕਲਦੇ ਆਂ।
ਜਿਹੜੇ ਆਪਾਂ ਇੱਥੋਂ ਕੰਟੇਨਰ ਚੱਕਿਆ ਨਾ ਬਈ, ਆ ਮੂਰੇ ਜਿਹੇ ਨਹੀਂ ਦੀਂਦੇ ਪਏ ਕੰਟੇਨਰਾਂ ਦੇ ਥੱਲੇ ਆਹ, ਜਿਹਦੇ ਵਿੱਚ ਫੋਕ ਲਿਫਟ ਜੀ ਪਾ ਕੇ ਇਹ ਕੰਟੇਨਰ ਨੂੰ ਚੱਕ ਲੈਂਦੇ ਆ। ਇਹਦੇ ਵਿੱਚ ਭਰਾਵਾ ਕਬੂਤਰਾਂ ਨੇ ਦਿੱਤੇ ਵੇ ਆਂਡੇ। ਉਹ ਜਦੋਂ ਚੱਕਦਾ, ਉਹ ਜਦੋਂ ਟੇਢੀ ਜੀ ਹੁੰਦੀ ਆ ਤੇ ਉਹ ਟੁੱਟ। ਲੋ ਬਈ, ਰਿਮ ਟੁੱਟ ਗਿਆ ਸੀ ਨੁੱਕਰ ਤੋਂ, ਹੁਣ ਰਿਮ ਪਾਉਣ ਆਏ ਆ। ਸੱਟ ਨਾਲ ਬਸ ਚਿੱਬੇ ਹੋ ਜਾਂਦੇ ਮਾੜੇ ਜਿਹੇ ਨਾਲ ਹਨਾ।
ਬਈ ਹੋਣਗੇ ਨਾ, ਉੱਦਾਂ ਖੁੱਲਣੇ ਨਹੀਂ ਇਹ।
ਹਾਂ।
ਮਿੱਟੀ ਭਰ ਜਾਂਦੀ ਨਾ, ਮਿੱਟੀ ਰਿਸ ਕੇ ਆਉਂਦੀ ਆ।
ਹੂੰ।
ਇਹਨਾਂ ਤੇ ਤਾਂ ਲੋੜ ਹੀ ਨਹੀਂ ਲਾਉਂਦੇ, ਇਹ ਤਾਂ ਵੀ ਸਟੱਡ ਸੁੱਟ ਹੋਣਾ ਉਹਦੇ ਵਾਸਤੇ ਹੁੰਦੇ ਆ। ਉੱਦਾਂ ਲੈਂਦੇ ਨਹੀਂ, ਜੇ ਇਹਦੇ ਨਾਲ ਕੁੱਟੇ ਨਾ ਜਮੇ ਮੁੱਲ ਜਾਣਾ।
ਜਮਾਂ ਮੁੜ ਜਾਣਾ। ਟੁੱਟਿਆ ਜਿਹਾ ਵਿਖਾਈ ਬਾਈ, ਭੁਰਿਆ ਜਿਹਾ ਕਿੱਥੋਂ ਤੇਰਾ ਹੁਣ ਵਧੀਆ ਯਾਰ, ਅੱਗੇ ਏਡਾ ਕੀ ਸੀਗਾ ਇਹ।
ਤਾਂ ਹੀ ਟੁੱਟ ਗਿਆ
ਹੁਣ ਹੈ ਵਧੀ ਜਾਣਾ ਸੀ ਇਹ।
ਆਹ ਇੱਥੇ ਤੱਕ ਜਾਂਦੇ ਆ।
ਹਾਂ, ਅੱਗੇ ਉਹ ਜਿੱਦੇ ਅਸੀਂ ਚੈੱਕ ਕੀਤਾ ਉਹਦੇ ਇੰਨਾ ਹੀ ਸੀ। ਹੁਣ ਸਾਲਾ ਇਹਦੇ 'ਚ ਨਹੀਂ ਮਾਰਦੇ ਉਹ ਹਵਾ ਜੀ ਦਾ ਪ੍ਰੈਸ਼ਰ ਜਾਂ
ਮਿਚਲਾਂ ਤੇ ਲੋੜ ਨਹੀਂ ਪੈਂਦੀ।
ਮਿਸ਼ਰਣ ਦੇ ਨਹੀਂ ਲੋੜ ਪੈਂਦੀ? ਨਹੀਂ ਵੀ ਹੁੰਦਾ ਜਿਵੇਂ ਪਿਛਲੇ ਟਾਇਰਾਂ ਤੇ ਲੋੜ ਪੈਂਦੀ ਹੈ ਕਿ ਪਿਛਲਿਆਂ ਦੇ ਕਿਰਾ ਮਾਰੀ ਸੀ ਆਵਾਜ਼ ਜੀ?
ਨਹੀਂ ਨਹੀਂ, ਜਿਹੜਾ ਟਾਇਰ ਨਾ ਜੁੜੇ ਜਾਂ ਮਿਚਲਾਂ ਤੇ ਲੋੜ ਨਹੀਂ ਪੈਂਦੀ।
ਅੱਛਾ। ਕਿਆ ਮੌਸਮ ਹੋਇਆ ਪਿਆ ਬਾਈ, ਬਹੁਤ ਅੱਛੇ ਵਾਲਾ ਮੌਸਮ ਹੋਇਆ ਪਿਆ। ਹੁਣ ਠੰਡ ਜੀ ਹੋਈ ਆ ਥੋੜੀ ਜੀ।
ਪੁੱਤਰਾਂ ਨੂੰ ਸਮਝਾਉਂਦੀਆਂ ਨੇ ਕਿ ਤੇਰੇ ਬਾਪ ਦੀ ਪੜ੍ਹੇ ਚ ਤੰਗ ਲੱਥੀ ਸੀ ਪੁੱਤਰਾ।
ਵੇਖੋ ਬਾਈ, ਟਰੈਕਟਰ ਚੈੱਕ ਕਰੋ,
Dutch fair.
ਕਿੱਡਾ ਘੈਂਟ ਟਰੈਕਟਰ ਹੈ।
Dutch farmer.
ਲਓ ਬਈ, ਇਹਦੀ ਡਿਲੀਵਰੀ ਹੋ ਗਈ ਡਨ। ਹੁਣ ਮਸ਼ੀਨ ਰਹਿ ਗਈ ਇਕੱਲੀ ਲਾਉਣ ਵਾਲੀ, ਇਹਨੂੰ ਲਾਉਣੇ ਜਾ ਕੇ, ਬੈਲਟਾਂ ਇਕੱਠੀਆਂ ਕਰ ਲਈਏ। ਆਹ ਮਸ਼ੀਨ ਬਈ ਆਪਾਂ ਇਧਰੋਂ ਸੰਗਲ ਪਾਤਾ ਸੀਗਾ ਇੱਕ ਪਰਲੇ ਪਾਸੇ ਪਾਸੇ, ਪਹਿਲਾਂ ਦੋ ਹੀ ਪਾਏ ਸੀ, ਮੁੜ ਕੇ ਤੀਜਾ ਵਿੱਚ ਦੀ ਹੋਰ ਲੰਘਾਤਾ ਸੀਗਾ ਵੀ ਇਹਦਾ weight ਜ਼ਿਆਦਾ, ਛੱਤੀ ਹਜ਼ਾਰ ਸੀਗਾ weight ਇਹਦਾ। ਪਹਿਲਾਂ ਚਾਰ ਹੀ ਪਾਏ ਸੀਗੇ ਸੰਗਲ ਇਹਨੂੰ। ਆ ਵੀ ਇੱਕ ਆਹ ਪਾਇਆ ਸੀਗਾ, ਇੱਕ ਉਹ ਪਰਲਾ ਪਾਇਆ ਸੀ, ਫਿਰ ਉਹਦੇ ਵਿੱਚ ਦੀ ਲਿਆ ਕੇ ਇੱਕ ਹੋਰ ਪਾਤਾ ਸੀਗਾ ਵੀ ਚੱਲ ਇਹਦੇ ਨਾਲ ਲੋਡ ਪੈਣੀ ਸੀਗੀ, ਤਿੰਨ ਪਾਉਣੇ ਪੈਣੇ ਸੀ ਆਹ ਦੋ ਹੋਰ। ਆਹ ਲੋਡ ਬਈ ਹੁਣ ਆਪੇ ਲਾਉਣਗੇ ਬਾਈ ਹੁਣੀ, ਮੈਂ ਤੇ ਆਸ਼ੂ ਜਾਂਦੇ ਆ ਅਸੀਂ। ਉਹ ਲੋਡ ਜਿਹੜਾ ਉਹ ਥੋੜਾ ਜਿਹਾ ਨਹੀਂ ਪਿਆ ਜਾਂਦਾ ਫਲੈਟ ਬੈੱਡ ਤੇ, ਉਹ ਲਾਉਣ ਜਾਂਦੇ ਆ ਕੈਲਗਰੀ। ਨਾਲੇ ਆਪਣੇ ਮਿੱਤਰ ਦਾ ਸਮਾਨ ਸੀਗਾ, ਉਹਨੇ ਮੰਗਾਇਆ ਸੀਗਾ, ਉਹਨੂੰ ਕਹਾਂਗੇ ਲੈ ਜਾ ਬਈ ਆ ਕੇ ਸਾਡੇ ਕੋਲੋਂ। ਤੇ ਉੱਥੋਂ ਲੋਡ ਵੇਹਨੇ ਆ ਕਿਹੜਾ ਚੱਕਣਾ, ਸਾਨੂੰ ਦੱਸਣਗੇ, ਫਿਰ ਉਹ ਚੱਕਦੇ ਆ, ਦਿਖਾਉਂਦੇ ਤੁਹਾਨੂੰ। ਇਹਨਾਂ ਨੇ ਬੜਾ ਟਾਈਮ ਲਵਾਇਆ, ਸੱਪ ਜੇ ਬਣਾਈ ਜਾਂਦੇ ਆ। ਵੇਖ ਲਓ, ਜਿੱਥੇ ਜਿੱਥੇ ਸੜਕ ਟੁੱਟੀ ਆ ਉੱਥੋਂ ਇੱਥੋਂ ਲੁੱਕ ਜੀ ਪਾਉਂਦਾ ਆਉਂਦਾ, ਪਿੱਛੋਂ ਦੇਖੋ ਕਰੀ ਆ। ਤੇ ਆਹ ਲੋਡ ਦੀ ਡਿਲੀਵਰੀ ਕਰਨ ਆਏ ਆ ਨਾ, ਇਹ ਤਾਂ ਬੜੇ ਰਾਹ 'ਚ ਬ੍ਰਿਜ ਬਰੁੱਜ ਵੇਖਣੇ ਪਏ ਵੀ ਕਿਸੇ ਬ੍ਰਿਜ ਬਰੁੱਜ ਨਾਲ ਨਾ ਲੱਗ ਜੇ। ਤੇ ਬ੍ਰੇਕ ਬਰੂਕ ਜਦੋਂ ਮਾਰਦੇ ਸੀ ਨਾ, ਤੇ ਮੈਂ ਇਹਨੂੰ ਆਂਹਦਾ ਨਹੀਂ ਵੀ ਬ੍ਰੇਕ ਹੌਲੀ ਮਾਰੀ ਓਏ, ਵੇਖੀ ਕਿਤੇ ਲੋਡ ਹੀ ਨਾ ਗਾਂਹ ਨੂੰ ਆ ਜੇ ਆਪਣਾ ਹੈਵੀ ਲੋਡ ਹੈ। ਓਏ ਓਏ ਆਹ ਕਦੋਂ ਲੋਕ ਕਰਤਾ? ਮੈਂ ਕਿਹਾ ਆਪਣਾ ਹੈਵੀ ਲੋਡ ਆ, ਕਿਤੇ ਰਿਸਕ ਹੀ ਨਾ ਗਿਆ। ਇਹਨੂੰ ਤਾਂ ਦੋਵੇਂ ਐਂ ਕਰੀਏ, ਉਹੀ ਚੱਕ ਕੇ ਅੰਦਰ ਰੱਖੇ ਜੀ।
ਠੀਕ ਗੱਲ ਹੈ।
ਆ ਜਾ,
ਹੋਰ ਬੈਲਟਾ ਬੂਟਾ
ਬੈਲਟਾਂ ਇੱਥੇ ਨਹੀਂ ਖੋਲਣੀਆਂ, ਪੁੱਛ ਕੇ ਆ ਉਹਨਾਂ ਨੂੰ। ਆਹ ਤਾਂ ਐ ਨਹੀਂ ਲੱਗਦਾ ਜਿਵੇਂ ਕਬੂਤਰ ਉੱਡੇ ਫਿਰਦੇ ਹੁੰਦੇ, ਬਾਜੀ ਹੁੰਦੀ ਹੈ। ਹੈਵੀ ਲੋਡ ਆ ਬਈ ਅੱਜ ਤਾਂ ਪੂਰਾ। ਉਹ ਦੋ ਪੀਸ ਹੀ ਆਪਣੇ ਆਹ ਜਾਲੀਆਂ ਵਾਲੇ, ਇਹ ਆਪਾਂ ਤਰਪਾਲਾਂ ਕਰਕੇ ਸਾਈਡ ਤੇ ਇੱਥੇ ਲਵਾ ਲਾਂਗੇ। ਇੱਕ ਪਾਸੇ ਤਰਪਾਲਾਂ ਸਾਈਡ ਤੇ ਹੀ ਹੋਣਗੀਆਂ ਤੇ ਇਧਰਲੇ ਪਾਸੇ ਟਾਈਟ ਕਰਕੇ ਆਂਗੇ, ਬਾਕੀ ਲੋਡ ਪਿੱਛੇ ਲੱਦਾਂਗੇ। ਉਹਨਾਂ ਨੂੰ ਫਿੱਟ ਕਰਕੇ ਲਾਵਾਂ ਪੂਰਾ ਨਾਲ ਦੀ ਕਰਦੇ ਹੁਣ।
ਨਾਲ ਦੀ ਨਿੱਕੇ ਆ ਆ।
ਓਏ ਥੱਲੋਂ ਯਾਰ ਲੱਕੜ ਕੋਲੋਂ ਕਰਤਾ।
ਠੀਕ ਆ।
ਆ ਲੈ ਵੱਡੇ, ਇੱਧਰ ਦੀ ਫੜ ਲਾ ਹੁਣ। ਹੁਣ ਸਹੀ ਆ, ਤੈਨੂੰ ਕਰ ਦਿੱਤੇ। ਦੂਜੀ ਬੈਲਟ ਲਿਆ, ਦੋ ਬੈਲਟਾਂ ਬਹੁਤ ਤੈਨੂੰ ਯਾਰ।
ਤਿੰਨ ਪਾਵਾਂਗੇ, ਇੱਕ ਇੱਥੋਂ ਦੀ ਖਿੱਚ ਪਾ ਦਾਂਗੇ, ਇੱਕ ਸੈਂਟਰ 'ਚ ਮਾਰ ਦਾਂਗੇ।
ਚੱਲ ਲਿਆ ਇੱਧਰ ਪਈਆਂ ਬੈਲਟਾਂ ਕਿਤੇ।
ਅਜੇ ਤਾਂ ਲਾ ਚੱਲਣ ਦੇ ਬੱਚਿਆਂ।
ਆਏਂ ਖੋਲ ਦਿੰਦਾ ਹੁੰਦਾ ਵੀਰੇ ਇੱਕ ਹੱਥ ਨਾਲ ਹੀ।
ਲੀਟਰ ਪਾਈ।
ਹਾਂ, ਚੱਲ ਪਿਆ। ਆਹ ਵੇਖੋ ਬਈ, ਰੇਸਾਂ ਵਾਲੇ ਟਰੱਕ ਖੜੇ ਆ, ਕੋਈ ਫਿਫਥ ਵੀਲ ਇਹਨਾਂ ਦਾ ਕੁਛ ਨਹੀਂ। ਰੇਸਿੰਗ ਟਰੱਕ, ਇਹਦਾ ਟਾਇਰ ਟੂਰ ਜਿਹਾ ਬਾਹਰ ਨਿਕਲਿਆ ਖੜੀ ਹੁੰਦਾ ਹੀ ਬਾਹਰ ਆ। ਇਹ ਟਰੱਕ ਦਾ ਕੈਬਨ ਵੀ ਵੱਡਾ, ਕੈਬਨ ਵੀ ਵੇਖ ਕਿੱਡਾ ਤਗੜਾ ਆਪਣੇ ਨਾਲੋਂ। ਵੇਲਾ ਫਰਕ ਚ ਨਾ, ਦੋ ਬੈੱਡ ਲੱਗੇ ਹੋਣੇ ਆ ਇਹ ਚ ਘੱਟੋ ਘੱਟ। ਮੈਂ ਤਾਂ ਲੱਗਦਾ ਬਾਸ ਨੂੰ ਵੀ ਵਿੱਚ ਹੀ ਬਣਾਇਆ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਯਾਰ ਲੋਡ ਹਿੱਲਿਆ ਤਾਂ ਰੱਖੀ ਦਾ ਮੂਹਰੇ ਇੱਕ ਜਾਲੀ ਆ, ਮੈਂ ਕਿਹਾ ਲੋਡ ਆਪਣਾ ਹਿੱਲਿਆ ਹਿੱਲਿਆ ਤਾਂ ਨਹੀਂ।
ਚਲੋ ਅਗਲਾ ਲੋਡ ਚੱਕ ਕੇ ਮਿਲਦੇ ਆ ਬਈ। ਇਹ ਤਾਂ ਲੋਡ ਆਪਣਾ ਡਨ ਹੋ ਗਿਆ ਸੀ, ਉਹ ਮਸ਼ੀਨ ਵਾਲਾ ਬਾਈ ਹੁਣੀ ਲਾਇਆ ਸੀ। ਇਹ ਕੈਲਗਰੀ ਅਸੀਂ ਉਹ ਲਾਉਣ ਗਏ ਸੀ, ਉੱਥੋਂ ਚੱਕ ਕੇ ਲਿਆਏ ਸੀ ਜਾਲੀ।